ਨੇ। ਮੋਹਨ ਭਾਗਵਤ ਦਾ ਬਿਆਨ ਤੁਸਾਂ ਪੜ੍ਹਿਆ ਹੋਣਾ, ਮੈਂ ਅੱਜ ਵੀਡੀਓ ਉਹਦੀ ਸੁਣੀ ਆ। ਉਹ ਕਹਿੰਦਾ ਅਸੀਂ ਹਿੰਦੂ ਰਾਸ਼ਟਰ ਘੋਸ਼ਿਤ ਨਹੀਂ ਕਰਨਾ, ਹਿੰਦੂ ਰਾਸ਼ਟਰ ਹੈ, ਇਹਨੂੰ ਮੰਨ ਲੈਣ ਵਿੱਚ ਤੁਹਾਡਾ ਭਲਾ ਹੈ, ਨਾ ਮੰਨੋਗੇ ਤੇ ਤੁਹਾਡਾ ਨੁਕਸਾਨ ਆ। ਉਹ ਕਹਿੰਦਾ ਨਹੀਂ ਮੰਨਣਾ ਤੇ ਨਾ ਮੰਨ ਕੇ ਵੇਖ ਲਓ। ਸਿੱਧਾ ਸਿੱਧਾ ਚੈਲੰਜ ਆ ਉਹਦਾ। ਉਹ ਤੇ ਕੋਈ ਪਰਚਾ ਕੱਟਿਆ ਦੇਸ਼ ਧਰੋਹ ਦਾ? ਕੋਈ ਉਹਦੇ ਤੇ ਲੱਗੀ ਕੋਈ ਧਾਰਾ ਕੋਈ ਲਾਈ? ਨਹੀਂ ਲਾਈ ਗਈ। ਉਹ ਇਸ ਕਰਕੇ ਨਹੀਂ ਲਾਈ ਗਈ ਵੀ ਸਾਡੀ ਕੌਮ ਬਣ ਗਈ ਆ ਤਮਾਸ਼ਬੀਨ। ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਦੋਂ ਦੀ, ਮਾਫੀ ਦਿਓ ਮੈਨੂੰ, ਲਾਈਵ ਚੱਲਣ ਡਿਆ, ਜਦੋਂ ਦੀ ਸਟੇਜ ਚੱਲੀ ਆ, ਤੁਸੀਂ ਚੰਡੀਗੜ੍ਹ ਯੂਨੀਵਰਸਿਟੀ ਦਾ ਚਿੰਤਨ ਮੰਥਨ ਕੀਤਾ ਵੀ ਜੇ ਤੁਹਾਡੇ ਕੋਲ ਨਾ ਰਹੀ ਤੇ ਤੁਹਾਡੇ ਪੱਲੇ ਕੀ ਰਹਿਣਾ ਭਾਈ? ਸਟੇਜ ਤੇ ਇਹਨਾਂ ਗੱਲਾਂ ਨੂੰ ਤੁਸਾਂ ਨੇ ਵਾਚਿਆ ਚੰਡੀਗੜ੍ਹ ਦੀ ਯੂਨੀਵਰਸਿਟੀ ਬਾਰੇ ਕਿ ਇਕੱਲੇ ਲੰਗਰ ਛਕ ਕੇ ਰਾਤ ਨੂੰ ਘਰ ਜਾ ਕੇ ਲੰਮੇ ਪੈ ਜਾਣਾ ਹੈ? ਕਦੇ ਵਿਦਿਅਕ ਅਦਾਰਿਆਂ ਦੇ ਬਾਰੇ ਚਿੰਤਨ ਮੰਥਨ ਕੀਤਾ ਕਿ ਨਹੀਂ ਕੀਤਾ ਕਿ ਸਵੇਰੇ ਇਹੋ ਕੁਣਾਂ ਕੱਢਣੀਆਂ ਵੀ ਪ੍ਰਬੰਧਕਾਂ ਦੀ 10:30 ਵਜੇ ਦਾਲ ਮੁੱਕ ਗਈ ਸੀਗੀ? ਇਹ ਮੈਂ ਬੇਨਤੀ ਕਰਦਾ ਤੁਹਾਡੇ ਚਰਨਾਂ ਵਿੱਚ, ਜੇ ਤੁਹਾਡੇ ਕੋਲ ਵਿਦਿਅਕ ਅਦਾਰੇ ਨਾ ਰਹੇ, ਤੁਹਾਡੇ ਕੋਲ ਆ ਦੀਵਾਨ ਹਾਲ, ਤੁਹਾਡੇ ਕੋਲ ਆ ਪੰਡਾਲ ਨਹੀਂ ਜੇ ਰਹਿਣੇ, ਮੇਰੇ ਕੋਲ ਲਿਖ ਕੇ ਲੈ ਲਿਓ। ਨਗਰ ਕੀਰਤਨ ਕੱਢੋ, ਤਕੜੇ ਹੋ ਕੇ ਕੱਢਣੇ ਚਾਹੀਦੇ ਆ ਭਾਈ। ਮੈਂ ਵੀ ਨਗਰ ਕੀਰਤਨਾਂ ਦਾ ਹਾਮੀ ਆ, ਮੈਂ ਪ੍ਰਭਾਤ ਫੇਰੀਆਂ ਦਾ ਹਾਮੀ ਵੀ ਆ। ਮੈਂ ਖੁਦ ਢੋਲਕੀ ਤੇ ਛੈਣਿਆਂ ਨਾਲ ਆਪਣੇ ਪਿੰਡ ਦੇ ਗੁਰਦੁਆਰੇ ਦੇ ਵਿੱਚ ਪੂਰਨਮਾਸ਼ੀ ਦੀ ਰਾਤ ਮੈਂ ਵੀ ਦੀਵਾਨ ਲਾਉਂਦਾ ਰਿਹਾ। ਮੈਂ ਹੱਕ ਵਿੱਚ ਹਾਂ। ਕਿਤੇ ਉਹ ਨਾ ਹੋਵੇ ਤੁਹਾਡੇ ਪੱਲੇ ਰਵੇ ਹੀ ਕੱਖ ਨਾ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਆਪਣੀਆਂ ਸ਼ਤਾਬਦੀਆਂ ਵੀ ਨਾ ਮਨਾ ਸਕੋ। ਤੁਹਾਡੇ ਕੋਲ ਰਹਿਣਾ ਕੱਖ ਨਹੀਂ। ਜਦੋਂ ਤੁਹਾਡੇ ਕੋਲ ਯੂਨੀਵਰਸਿਟੀ ਨਾ ਰਹੀ, ਤੁਹਾਡੇ ਕੋਲ ਖਾਲਸਾ ਕਾਲਜ ਵਰਗੀ ਸੰਸਥਾ ਨਾ ਰਹੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੁਹਾਡੇ ਕੋਲ ਨਾ ਰਹੀ, ਫਿਰ ਕੱਢ ਲਿਓ ਨਗਰ ਕੀਰਤਨ ਤੇ ਮਨਾ ਲਿਓ ਤਕੜੇ ਹੋ ਕੇ ਸ਼ਤਾਬਦੀਆਂ। ਅਗਲੇ ਤੁਹਾਡੇ ਮੋਢਿਆਂ ਤੇ ਬਹਿ ਗਏ, ਤੁਹਾਡੇ ਮੋਢਿਆਂ ਤੇ। ਕੁਝ ਸਮੇਂ ਨੂੰ ਤੁਹਾਡੇ ਵਾਲਾਂ ਨੂੰ ਹੱਥ ਪਾਉਣਗੇ, ਜੇ ਨਾ ਪਾਉਣਗੇ ਤੇ ਮੈਨੂੰ ਕਹਿ ਦਿਓ। ਜਦੋਂ ਕਿਤੇ ਸਮਾਂ ਸੀ ਨਾ, ਹਿੰਦੂ ਮੰਦਰਾਂ ਦੇ ਵਿੱਚ ਜਦੋਂ ਕੋਈ ਪ੍ਰੋਗਰਾਮ ਕਰਦੇ ਸੀ, ਸਰਕਾਰ ਨੂੰ ਟੈਕਸ ਦੇਣਾ ਪੈਂਦਾ ਸੀ, ਟੈਕਸ। ਭਾਈ ਮਨੀ ਸਿੰਘ ਨੇ ਦੀਵਾਲੀ ਮਨਾਉਣੀ ਸੀ, ਲਾਹੌਰ ਦਰਬਾਰ ਨੇ ਆਖਿਆ ਟੈਕਸ ਦੇ, ਟੈਕਸ ਇਹ ਤੁਹਾਨੂੰ ਦੇਣੇ ਪੈਣੇ ਆ ਸਮਾਗਮਾਂ ਦੇ ਟੈਕਸ। ਜੇ ਤੁਸੀਂ ਨਾ ਜਾਗੇ, ਆਉਣ ਵਾਲੇ ਸਮੇਂ 'ਚ ਮਤਾਂ ਸੋਚਿਓ ਤੁਸੀਂ ਇਸ ਤਰ੍ਹਾਂ ਦੀਵਾਨ ਲਾਓਗੇ, ਪਹਿਲੋਂ ਤੁਹਾਨੂੰ ਜਾ ਕੇ ਸਰਕਾਰ ਨੂੰ ਲਿਖਤੀ ਦੇਣਾ ਪਵੇਗਾ। ਉਹ ਸਰਕਾਰਾਂ ਪਤਾ ਕੀ ਕਹਿਣਗੀਆਂ? ਉਹ ਕਹਿਣਗੇ ਢਾਡੀ ਕਵੀਸ਼ਰ ਨਾ ਸੱਦਿਓ, ਕੱਲੇ ਕੀਰਤਨ ਵਾਲੇ ਸੱਦਿਓ, ਗੁਰਬਾਣੀ ਦੇ ਸ਼ਬਦ ਪੜ੍ਹ ਕੇ ਚਲੇ ਜਾਣ। ਤੁਸੀਂ ਕਹਿਣਾ ਕਿਉਂ? ਉਹਨਾਂ ਕਹਿਣਾ ਢਾਡੀ ਤੇ ਕਵੀਸ਼ਰ ਮਰੀ ਕੌਮ ਵਿੱਚ ਰੂਹ ਫੂਕਦੇ, ਉਹ ਨਾ ਸੱਦਿਓ ਤੁਸੀਂ। ਤੁਸੀਂ ਕਹੋਗੇ ਲਾਲੂ ਘੁੰਮਣਾ ਹੋਣਾ ਹੀ ਨਹੀਂ ਹੋਣਾ। ਜੇ ਨਾ ਹੋਇਆ ਤੇ ਤੁਸੀਂ ਕਹਿ ਦਿਓ, ਨਾ ਜਾਗੇ ਤੇ ਫਿਰ ਮੈਨੂੰ ਕਿਹੋ ਵੀ ਲਾਲੂ ਘੁੰਮਣਾ ਤੂੰ ਸਾਡੀ ਸਟੇਜ ਤੇ ਝੂਠ ਬੋਲ ਕੇ ਚਲੇ ਗਿਆ। ਇਹਨਾਂ ਵਿਚਾਰਿਆਂ ਦੇ ਚੈਨਲ ਬੰਦ ਕੀਤੇ ਜਾਂਦੇ ਕਿ ਨਹੀਂ ਕੀਤੇ ਜਾਂਦੇ ਭਾਈ? ਹੁਣ ਹੋ ਸਕਦਾ ਉਹਦੇ ਵੀ ਵਿਚਾਰੇ ਦੇ ਮਨ ਚ ਆਉਣ ਡਈ ਹੋਵੇ ਵੀ ਲਾਲੂ ਘੁੰਮਣਾ ਤੂੰ ਕਰਵਾ ਦੇਂਗਾ 11:30 ਤੱਕ ਬੰਦ।
ਇਹ ਟੱਲ ਸੱਚਾਈ ਹੈ ਭਾਈ। ਇਹਨਾਂ ਵਿਚਾਰਿਆਂ ਦੇ ਚੈਨਲ ਬੰਦ ਹੁੰਦੇ ਨੇ ਕਿਉਂਕਿ ਸੱਚ ਦੀ ਆਵਾਜ਼ ਦਿੱਲੀ ਸੁਣਨ ਵਾਸਤੇ ਤਿਆਰ ਨਹੀਂ ਆ, ਸੱਚ ਦੀ ਆਵਾਜ਼ ਹਕੂਮਤ ਸੁਣਨ ਵਾਸਤੇ ਤਿਆਰ ਨਹੀਂ ਆ। ਅਸੀਂ ਕਹਿੰਦੇ ਆ ਸਾਡੇ ਡਾਂਗਾਂ ਵੱਜਦੀਆਂ ਰਹੀਆਂ, ਸਾਨੂੰ ਦੱਸਣ ਤੇ ਦਿਓ ਸਾਨੂੰ ਕੁੱਟਿਆ ਕਿਉਂ ਗਿਆ, ਕਿਵੇਂ ਕੁੱਟਿਆ ਗਿਆ। ਉਹ ਕਹਿੰਦੇ ਨਹੀਂ, ਤੁਹਾਨੂੰ ਜਿੰਨਾ ਮਰਜ਼ੀ ਕੁੱਟਿਆ ਗਿਆ ਪਰ ਤੁਸੀਂ ਆਪਣਾ ਦੁੱਖ ਨਹੀਂ ਸੋਸ਼ਲ ਮੀਡੀਆ ਤੇ ਜਾ ਕੇ ਰੋ ਸਕਦੇ। ਸਾਡੇ ਨੌਜਵਾਨ ਧੀਆਂ ਪੁੱਤ ਵਿਚਾਰੇ ਯੂਨੀਵਰਸਿਟੀ ਦੇ ਵਿੱਚ, ਇੱਕ ਵੀਰ ਸਾਡਾ ਕਿੱਦਾਂ ਦਾ ਉੱਥੇ ਭੁੱਖ ਹੜਤਾਲ ਤੇ ਵਿਚਾਰਾ ਪਿਆ, ਕਿਸੇ ਜਥੇਬੰਦੀ ਨੇ, ਕਿਸੇ ਬਾਬੇ ਨੇ ਜਾ ਕੇ ਸਾਰ ਲਈ ਆ? ਆ ਹੁਣ ਸੰਘਰਸ਼ ਕਮੇਟੀਆਂ ਜਾਣ ਡਈਆਂ, ਕਿਸੇ ਬਾਬੇ ਨੇ, ਕਿਸੇ ਸੰਪਰਦਾ ਨੇ ਜਾ ਕੇ ਕਿਹਾ ਹੋਵੇ ਵੀ ਅਸੀਂ ਤੁਹਾਡੇ ਨਾਲ ਖਲੋਤੇ ਆ ਭਾਈ? ਕਿਸੇ ਨੇ ਕਿਹਾ ਹੋਵੇ? ਕਿਸੇ ਕਮੇਟੀ ਦਾ ਬਿਆਨ ਆਇਆ? ਸਾਡੀ ਸ਼੍ਰੋਮਣੀ ਕਮੇਟੀ ਜਿਹੜੀ ਸੰਸਥਾ ਸਾਡੀ, ਉਹ ਧਾਮੀ ਸਾਹਿਬ ਦਾ ਬਿਆਨ ਆਇਆ ਹੋਵੇ, ਹੋਰ ਕਿਸੇ ਮੈਂਬਰ ਨੇ ਕਿਹਾ ਹੋਵੇ ਵੀ ਮੈਂ ਚੱਲਿਆ ਮਰਨ? ਉਹ ਯੂਨੀਵਰਸਿਟੀ ਉਹ ਆ, ਅੰਗਰੇਜ਼ਾਂ ਨੇ ਇਨਕਾਰ ਕਰ ਦਿੱਤਾ ਸੀ ਫੰਡ ਦੇਣ ਤੋਂ ਵੀ ਅਸੀਂ ਇਨਕਾਰ ਨਹੀਂ, ਅਸੀਂ ਪੈਸੇ ਨਹੀਂ ਦੇਣੇ। ਉਹ ਯੂਨੀਵਰਸਿਟੀ ਪਤਾ ਭੈਣੋ ਕਿਵੇਂ ਬਣੀ ਆ? ਉਹ ਪਿੰਡਾਂ ਚੋਂ ਉਗਰਾਹੀ ਕਰ ਕਰਕੇ ਰੁਪਈਆ ਰੁਪਈਆ, 5-5 ਰੁਪਈਏ, 10-10 ਰੁਪਈਏ ਇਕੱਠੇ ਕਰਕੇ ਉਹ ਯੂਨੀਵਰਸਿਟੀ ਬਣਾਈ ਆ। ਇਹ ਮੈਂ ਹੱਕ ਵਿੱਚ ਬੋਲ ਕੇ ਚਲੇ ਚੱਲਿਆ। 10 ਨਵੰਬਰ ਨੂੰ ਉੱਥੇ ਇਕੱਠ ਰੱਖਿਆ ਗਿਆ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਜੇ ਤੇ ਜਾਗਦੀ ਜ਼ਮੀਰ ਆ ਤੇ ਜੇ 10 ਨਵੰਬਰ ਨੂੰ ਤੁਹਾਡਾ ਟਾਈਮ ਲੱਗਿਆ ਤੇ ਚੰਡੀਗੜ੍ਹ ਜ਼ਰੂਰ ਜਾਇਓ। ਇਹ ਮੇਰੀ ਮੈਂ ਤੇ ਹਰ ਸਟੇਜ ਤੇ ਉਦੋਂ ਦਾ ਬੇਨਤੀਆਂ ਕਰਦਾ ਆਉਣ ਡਿਆ। ਸਾਡਾ ਕੰਮ ਹੈ ਚੌਂਕੀਦਾਰ, ਸਾਡਾ ਕੰਮ ਹੈ ਢੰਡੋਰਾ ਪਿੱਟ ਕੇ ਕੌਮ ਨੂੰ ਜਗਾ ਦੇਣਾ। ਬਾਕੀ ਜੇ ਕੌਮ ਜਾਗ ਪਵੇ ਠੀਕ, ਨਹੀਂ ਜਾਗੇਗੀ ਤੇ ਭਾਈ ਫਿਰ ਤਾਂ ਵੀ ਠੀਕ ਹੈ। ਫਿਰ ਉਦੋਂ ਜਾਗੋਗੇ ਜਦੋਂ ਸਾਡੇ ਗਲਮੇ ਨੂੰ ਹੱਥ ਅਗਲੇ ਨੇ ਪਾ ਲਿਆ। ਇਸ ਕਰਕੇ ਤਕੜੇ ਹੋਈਏ, ਆਪਣੇ ਵਿਦਿਅਕ ਅਦਾਰੇ ਬਚਾਈਏ। ਕਿਤੇ ਪਰਚਾ ਕੱਟਿਆਂ ਕਿਸੇ ਬੰਦੇ ਦੀ ਮੌਤ ਨਹੀਂ ਹੋ ਜਾਂਦੀ। ਇੱਕ ਮੈਂ ਬੇਨਤੀ ਕਰਦਾ, ਬੜੀ ਦੁਨੀਆ ਜੰਮਦੀ ਹੈ, ਬੜੀ ਦੁਨੀਆ ਮਰਦੀ ਹੈ, ਲੋਕ ਉਹਨੂੰ ਅੰਤਮ ਸੰਸਕਾਰ ਕਰਨ ਤੋਂ ਬਾਅਦ ਯਾਦ ਨਹੀਂ ਕਰਦੇ। ਉਹ ਦੁਨੀਆ ਤੇ ਕੁਝ ਕਰਕੇ ਮਰੋਗੇ ਤੇ ਦੁਨੀਆ ਦੇ ਲੋਕ ਤੁਹਾਨੂੰ ਯਾਦ ਕਰਨਗੇ। ਆ ਸਾਡੇ ਮੈਨੂੰ ਕਿਤੇ ਘੱਟ ਫੋਨ ਆਉਂਦੇ ਰੋਜ਼, ਕਦੇ ਕਿਸੇ ਦਾ ਫੋਨ ਆ ਜਾਂਦਾ, ਕਦੇ ਮੇਰੇ ਕੋਲ ਨੰਬਰ ਪਿਆ ਵੇਖ ਲਿਓ ਤੁਸੀਂ। ਪਰ ਮੈਂ ਕਦੇ 26 ਸਾਲ ਹੋ ਗਏ, ਮੈਂ ਕਦੇ ਜ਼ਿੰਦਗੀ 'ਚ ਪਰਵਾਹ ਨਹੀਂ ਕੀਤੀ। ਇਹ ਬਾਬੇ ਨਾਨਕ ਦਾ ਦਰ ਹੈ, ਗੁਰੂ ਗ੍ਰੰਥ ਸਾਹਿਬ ਦਾ ਘਰ। ਮਰਨਾ ਤੇ ਕੀ ਪਤਾ ਮੈਨੂੰ ਕਿਦਣ ਕਿਤੇ ਦੌਰਾ ਪੈ ਜਾਣਾ, ਕੋਈ ਅਟੈਕ ਆ ਜਾਣਾ, ਕਿਦਣ ਮੈਂ ਮਰ ਜਾਣਾ ਹੈ। ਪਰ ਮੈਂ ਅਰਦਾਸ ਕਰਦਾ, ਮਹਾਰਾਜ ਜਦੋਂ ਤੱਕ ਮੈਂ ਤੇਰਾ ਢਾਡੀ ਹਾਂ, ਸਟੇਜ ਤੇ ਸੱਚ ਬੋਲ ਕੇ ਮਰਾਂ, ਮੋਮੋ ਠੱਗਣੀਆਂ ਕਰਕੇ ਨਾ ਮੈਂ ਮਰਾਂ। ਇਹ ਮੇਰੀ ਬੇਨਤੀ ਆ ਤੁਹਾਡੇ ਚਰਨਾਂ 'ਚ। ਜਾਗੋ ਭੈਣੋ, ਮੈਂ ਵੀਰਾਂ ਨੂੰ ਬੇਨਤੀ ਕਰਦਾ, ਤਕੜੇ ਹੋ ਕੇ ਜਾਗੋ। ਪੰਜਾਬ ਤੁਹਾਡੇ ਹੱਥ ਹੈ। ਜੇ ਤੁਸੀਂ ਅੱਜ ਨਾ ਪੰਜਾਬ ਨੂੰ ਬਚਾਇਆ, ਆਉਣ ਵਾਲੇ ਸਮੇਂ 'ਚ ਆਪਣੇ ਬੱਚਿਆਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਤੁਸੀਂ ਰਹੋਗੇ, ਮੂੰਹ ਦਿਖਾਉਣ ਜੋਗੇ।
ਇਸ ਕਰਕੇ ਸਤਿਗੁਰੂ ਕਿਰਪਾ ਕਰਨ। ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੀ ਪਿੱਠ ਤੇ ਹੱਥ ਰੱਖ ਕੇ ਕਿਹਾ, ਭਾਈ ਸਾਹਿਬ, ਇਹ ਆਜ਼ਾਦ ਸਟੇਜ ਆ, ਜੋ ਤੁਹਾਡੇ ਆਵੇ ਮਨ ਤੁਸੀਂ ਬੋਲ ਸਕਦੇ ਹੋ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਆ ਹੁਣ ਘੱਲੂਘਾਰਾ ਹੋਇਆ ਕਿਉਂ, ਹੋਇਆ ਕਿਵੇਂ, ਉਧਰ ਨਹੀਂ ਮੈਂ ਜਾਣਾ। 16 ਪੰਡਤਾਂ ਦਾ ਡੈਪੂਟੇਸ਼ਨ ਤੁਰਿਆ, ਉੱਥੋਂ ਨਗਰ ਕੀਰਤਨ ਆਰੰਭ ਹੋਣਾ। ਤੇ ਮੈਂ ਬੇਨਤੀ ਕਰਦਿਆਂ, ਜਿੱਥੋਂ 16 ਪੰਡਤਾਂ ਦਾ ਡੈਪੂਟੇਸ਼ਨ, ਉਹ ਕਾਫਲਾ ਤੁਰਿਆ ਸੀ ਨਾ, ਉਹ ਕਿਸੇ ਪਿੰਡ ਦੀ ਸੱਥ ਵਿੱਚ ਮਤਾ ਪਾ ਕੇ ਨਹੀਂ ਸੀ ਤੁਰੇ। ਉਹ ਕਿਸੇ ਦੇ ਘਰ ਵਿੱਚ ਬਹਿ ਕੇ ਉਹਨਾਂ ਮੀਟਿੰਗ ਨਹੀਂ ਸੀ ਕਾਈ। ਉੱਥੇ ਇੱਕ ਯੂਨੀਵਰਸਿਟੀ ਸੀ ਤੇ ਜਿਹੜੇ 16 ਬੰਦੇ ਆਏ, ਉਹ ਅਨਪੜ੍ਹ ਬੰਦੇ ਨਹੀਂ ਸੀਗੇ। ਉਹ ਯੂਨੀਵਰਸਿਟੀ ਦਾ ਨਾਮ ਹੈ ਵਿਦਿਆ ਮਾਰਤੰਡ ਯੂਨੀਵਰਸਿਟੀ। ਉਹਦੇ ਪ੍ਰੋਫੈਸਰ, ਉਹਦੇ ਪ੍ਰਿੰਸੀਪਲ ਜਿਹੜੇ ਸੰਸਕ੍ਰਿਤ ਭਾਸ਼ਾ ਤੇ ਬ੍ਰਿਜ ਭਾਸ਼ਾ ਦੇ ਗਿਆਤਾ ਸਨ, ਗਿਆਤਾ। ਔਰੰਗਜ਼ੇਬ ਨੇ ਮਾੜੇ ਮੋਟੇ ਬੰਦੇ ਨੂੰ, ਪੱਠੇ ਵੱਢਣ ਵਾਲੇ ਨੂੰ ਹੱਥ ਨਹੀਂ ਸੀ ਪਾਇਆ। ਉਹਨੇ ਹੱਥ ਪਾਇਆ ਯੂਨੀਵਰਸਿਟੀ ਨੂੰ। ਉਹਦੇ ਕੁਝ ਕਾਰਨ ਸਨ ਵੀ ਜੇ ਤੇ ਮੰਨ ਜਾਣਗੇ ਕਸ਼ਮੀਰ ਵਾਲੇ ਠੀਕ ਆ, ਨਹੀਂ ਤੇ ਇੱਕ ਬੰਨੇ ਕਾਬਲ ਆ, ਦੂਜੇ ਬੰਨੇ ਪਿਸ਼ਾਵਰ ਆ, ਉਧਰ ਸਾਡਾ ਰਾਜ ਭਾਗ ਹਮਲਾ ਕਰਕੇ ਨਾਲੇ ਯੂਨੀਵਰਸਿਟੀ ਬਰਬਾਦ ਕਰ ਦਿਆਂਗੇ, ਨਾਲੇ ਏਡੇ ਜਿਹੜੇ ਬੁੱਧੀਜੀਵੀ ਲੋਕ ਉਹ ਮਾਰੇ ਜਾਣਗੇ। ਚਾਲਾਂ ਹੁੰਦੀਆਂ ਸਰਕਾਰ ਦੀਆਂ। ਇੱਕ ਬੰਨੇ ਤੁਸੀਂ ਹੋ, ਦੂਜੇ ਪਾਸੇ ਦਿੱਲੀ ਹੈ, ਸੈਂਟਰ ਦੇ ਵਿੱਚ ਤੁਹਾਡੀ ਚੰਡੀਗੜ੍ਹ ਹੈ ਤੇ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਹੈ। ਉਹ ਯੂਨੀਵਰਸਿਟੀ ਤੇ ਨਿਗਾਹ ਰੱਖੀ ਔਰੰਗਜ਼ੇਬ ਨੇ ਵੀ ਬਰਬਾਦ ਕਰਨੀ ਹੈ, ਕਿਤੇ ਬੱਚੇ ਪੜ੍ਹ ਲਿਖ ਨਾ ਜਾਣ। ਤੁਹਾਡੀ ਇਸ ਯੂਨੀਵਰਸਿਟੀ ਦੇ ਉੱਪਰ ਪਤਾ ਅੱਖ ਕਿੰਨੇ ਕਿੰਨੇ ਰੱਖੀ ਆ? ਭਾਜਪਾ ਨੇ।